ਆਏ ਹਾਏ ਮੈਂ ਮਰ ਜਾਵਾਂ, ਮੇਰਾ ਗੱਪੀ ਹੈਗਾ ਪੁੱਤਰ, ਗੱਪ ਉਹ ਮਾਰਦਾ ਏ, ਭਾਲਦੇ ਲੋਕ ਮੇਰੇ ਤੋਂ ਉੱਤਰ। ਉਹ ਪੁੱਤਰਾ ਬਿਨ ਕਿਸੇ ਪਾਣੀ ਤੋਂ ਦੱਸ ਕਿਵੇਂ ਚੱਲੂ ਕੜੁੱਕਾ ਤੇਰਾ, ਮੱਤ ਮੇਰੇ ਤੋਂ ਲੈ ਲਿਆ ਕਰ, ਉਹ ਬਾਪੂ ਅਰਜ਼ਾਂ ਕਰਦਾ ਤੇਰਾ। ਲੱਗੇ ਮੇਰੇ ਆਖੇ ਨਾ ਜੀਜਾ ਸਾਲਾ ਛਾਂ ਇੱਕ ਨੰਨੀ, ਮੇਰੇ ਵਾਂਗੂ ਗੇਮ ਖੇਡੋ ਤੁਸੀਂ ਪਰ ਮੇਰੀ ਇੱਕ ਨਾ ਮੰਨੀ। ਮੈਂ ਲੁੱਟਿਆ ਪੰਜਾਬ ਬੜਾ ਤੇ ਨਾ ਹੀ ਖੜਨ ਦਿੱਤਾ ਕੋਈ ਚਿਹਰਾ, ਮੱਤ ਮੇਰੇ ਤੋਂ ਲੈ ਲਿਆ ਕਰ, ਉਹ ਬਾਪੂ ਅਰਜ਼ਾਂ ਕਰਦਾ ਤੇਰਾ। ਤੈਨੂੰ ਬੜਾ ਸਿਖਾਇਆ ਸੀ ਧਰਮ ਦਾ ਫੜ ਕੇ ਰੱਖੀ ਪੱਲਾ, ਜੇ ਕੁਰਸੀ ਨੂੰ ਭੀੜ ਪਵੇ ਕਹਿ ਦਈ ਪੰਥ ਤੇ ਹੋ ਗਿਆ ਹੱਲਾ। ਮੈਂ ਮੂੰਹ ਦਾ ਮਿੱਠਾ ਸੀ, ਆਰਾ ਪਿੱਛੋਂ ਸੀ ਚੱਲਦਾ ਮੇਰਾ, ਸਿੱਧੂ ਗੀਤ ਬਣਾ ਗਿਆ ਏ, ਲੱਗਦਾ ਭੇਤ ਪਾ ਗਿਆ ਮੇਰਾ। ਮੱਤ ਮੇਰੇ ਤੋਂ ਲੈ ਲਿਆ ਕਰ, ਉਹ ਬਾਪੂ ਅਰਜ਼ਾਂ ਕਰਦਾ ਤੇਰਾ। ਮੱਤ ਮੇਰੇ ਤੋਂ ਲੈ ਲਿਆ ਕਰ, ਉਹ ਬਾਪੂ ਅਰਜ਼ਾਂ ਕਰਦਾ ਤੇਰਾ।